ਸੋਸ਼ਲ ਮੀਡੀਆ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਯਾਰ, ਕੁਛ ਨਾ ਤੁਸੀਂ ਜਿਹੜੀਆਂ ਖਬਰਾਂ ਦਿੰਦੇ, ਕੁਛ ਫੇਕ ਖਬਰਾਂ ਤੁਸੀਂ ਨਾ ਦਿਓ ਜਿਹਦੇ ਵਿੱਚ ਜਨਤਾ ਸਾਡੀ ਪਬਲਿਕ ਜਿਹੜੀ ਹੈ ਘਰਾਂ 'ਚ ਬੈਠੀ ਗੁੰਮਰਾਹ ਹੁੰਦੀ।
ਜੀ। ਜੀ ਜੀ
ਸਰਕਾਰ ਨੇ ਵੀ ਪਿੱਛੇ ਭਗਵੰਤ ਮਾਨ ਨੇ ਕਹਿ ਤਾ ਜੀ ਚੌਵੀ ਘੰਟਿਆਂ 'ਚ Encounter ਕਰਤਾ ਜੀ ਬੰਦਿਆਂ ਫੜਿਆਂ ਨੂੰ।
ਜੀ
ਬਾਅਦ 'ਚ ਇਹ ਗਲਤ ਗੱਲ, ਜਦੋਂ ਕੋਈ ਸਰਕਾਰ, ਜਦੋਂ ਸਾਡੀ ਪੁਲਿਸ ਕਹਿ ਰਹੀ ਵੀ Encounter ਨਹੀਂ ਹੋਇਆ, ਇਹ ਕੇਸ ਹੋਇਆ, ਕੋਈ ਐਸਐਸਪੀ ਜਾਂ ਕੋਈ ਡੀਆਈਜੀ ਜਾਂ ਕੋਈ ਵੀ ਸੀਨੀਅਰ ਅਫਸਰ ਦਾ ਉੱਥੇ ਐਸਪੀ ਰੈਂਕ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ
ਅਗਰ ਨਹੀਂ ਹੋਏਗਾ ਤੇ ਇਹਦਾ ਮਤਲਬ ਵੀ ਐਸਐਚਓ ਵਿੱਚ ਖੁਦ ਹੀ ਫਸਣ ਵਾਲਾ ਕੰਮ ਕਰਿਆ, ਜਿਹਦਾ ਕਹਿੰਦੀ ਆ ਵੀ ਵਿੱਚ ਆਪਣੇ ਨੰਗੀਆਂ ਤਾਰਾਂ ਨੂੰ ਹੱਥ ਲਾਉਣ ਵਾਲਾ ਕੰਮ ਹੈ। ਪਰ ਜਿਹੜਾ ਇੱਥੇ ਸਵਾਲ ਖੜਾ ਹੋ ਰਿਹਾ ਹੈ ਉਹ ਇਹ ਹੋ ਰਿਹਾ ਹੈ ਕਿ ਪੁਲਿਸ ਦੇ ਆਪਣੀ ਵਰਡਿੰਗ, ਆਪਣੀ ਕਹੀ ਬੋਲੀ ਮੁਤਾਬਕ ਕਿਹਾ ਕਿ ਅਸੀਂ ਰਿਕਵਰੀ ਕਰਨ ਗਏ ਸੀ ਉਸ ਵੇਲੇ ਦੋ ਬੰਦੇ, ਹੁਣ ਪੁਲਿਸ ਕਹਿ ਰਹੀ ਵੀ ਉਹਨਾਂ ਦੇ ਨਾਲ ਦੇ ਦੋ ਬੰਦੇ, ਜੇ ਪੁਲਿਸ ਕਹਿ ਰਹੀ ਉਹਨਾਂ ਦੇ ਨਾਲ ਦੇ ਦੋ ਬੰਦੇ, ਫਿਰ ਪੁਲਿਸ ਨੇ ਉਹਨਾਂ ਨੂੰ ਕਿਉਂ ਨਹੀਂ ਫੜਿਆ?
ਜੀ ਜੀ ਜੀ।
ਘਰ ਦੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਘਰਦਿਆਂ ਦੀ ਇੰਟਰਵਿਊ ਆਉਂਦੀ ਵੀ ਵੀਹ ਪੱਚੀ ਬੰਦੇ ਸਾਡੇ ਘਰ ਆਏ, ਤੇ ਕੀ ਪੁਲਿਸ ਉਹਨਾਂ ਦੋ ਬੰਦਿਆਂ ਨੂੰ ਰਿਕਵਰੀ ਵਾਸਤੇ ਚਾਰ ਪੁਲਿਸ ਮੁਲਾਜ਼ਮ ਹੀ ਗਏ ਹੋਣਗੇ?
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਬੀਤੇ ਦਿਨੀ Abohar ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਇੱਕ Encounter ਕੀਤਾ ਜਾਂਦਾ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਉਹਦੇ ਕਾਤਲਾਂ ਦੇ ਵਿੱਚ ਕੁਝ ਆਰੋਪੀਆਂ ਨੂੰ ਮਾਰ ਦਿੱਤਾ ਗਿਆ ਹੈ। ਇਸ ਦੇ ਉੱਤੇ ਕਈ ਸਵਾਲ ਉੱਠ ਰਹੇ ਨੇ। ਪਰਿਵਾਰ ਤਾਂ ਚੱਕ ਹੀ ਰਿਹਾ ਜਿਨ੍ਹਾਂ ਦੇ ਬੱਚਿਆਂ ਦਾ Encounter ਹੋਇਆ, ਉੱਥੇ ਕੱਪੜਾ ਵਪਾਰੀ ਦੇ ਕੁਝ ਸਾਥੀ ਵੀ ਸਵਾਲ ਚੱਕ ਰਹੇ ਨੇ ਤੇ ਇਸ ਦੇ ਨਾਲ ਹੀ Punjab ਪੁਲਿਸ ਦੇ ਵੀ ਕੁਝ ਸਾਬਕਾ ਪੁਲਿਸ ਅਧਿਕਾਰੀ ਵੀ ਇਸ ਤੇ ਸਵਾਲ ਚੱਕ ਰਹੇ ਨੇ। ਮੇਰੇ ਨਾਲ ਮੌਜੂਦ ਹੈ ਭੁਪਿੰਦਰ ਸਿੰਘ ਗੋਤਰਾ ਜੀ। ਸਤਿ ਸ਼੍ਰੀ ਅਕਾਲ ਜੀ ਗੋਤਰਾ ਸਾਹਿਬ, ਸਾਬਕਾ ਪੁਲਿਸ ਅਧਿਕਾਰੀ ਹੋ ਤੁਸੀਂ, ਤੁਸੀਂ ਹੀ ਸਵਾਲ ਕਿਉਂ ਚੱਕ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ।
ਕਿਉਂਕਿ ਪਰਿਵਾਰ ਤਾਂ ਚੱਕ ਰਿਹਾ ਹੈ, ਕੱਪੜਾ ਵਪਾਰੀ ਦੇ ਕੁਝ ਸਾਥੀ ਵੀ ਚੱਕ ਰਹੇ ਨੇ, ਤੁਸੀਂ ਇਸ Encounter ਤੇ ਸਵਾਲ ਕਿਉਂ ਚੱਕ ਰਹੇ ਹੋ?
ਮੈਂ ਇਸ Encounter ਤੇ ਰੰਗਪੁਰੀ ਸਾਹਿਬ ਤੇ ਮੇਰੇ ਹੋਰ ਵੀ ਜਿੰਨੇ ਸਰੋਤੇ ਸੁਣਦੇ ਹੋਣ ਜਾਂ ਦੇਖਦੇ ਹੋਣ, ਮੈਂ ਇਹਨਾਂ ਸਾਰਿਆਂ ਦਾ ਪਹਿਲਾਂ ਤੇ ਸਭ ਤੋਂ ਬਾਅਦ ਸਤਿ ਸ਼੍ਰੀ ਅਕਾਲ ਬੋਲਦਾ ਜੀ ਇਹਨਾਂ ਨੂੰ।
ਜੀ ਜੀ।
ਦੂਜੀ ਗੱਲ, ਤੁਸੀਂ ਮੈਨੂੰ ਪਹਿਲਾਂ ਸਵਾਲ ਕੀਤਾ ਵੀ ਤੁਸੀਂ ਕਿਉਂ ਇਸ ਗੱਲ ਤੇ ਸਵਾਲ ਚੱਕ ਰਹੇ ਹੋ, ਕਿਉਂਕਿ ਸਾਡੇ ਮੈਂ ਵੀ ਇਹਨਾਂ ਸਰਕਾਰਾਂ ਦਾ ਪਹਿਲੀਆਂ ਦਾ ਤੇ ਪੁਲਿਸ ਦਾ ਹੀ ਸਤਾਇਆ ਹੋਇਆ।
ਜੀ। ਜੀ।
ਕਈ ਸਰੋਤੇ ਜਦੋਂ ਗੱਲਬਾਤ ਹੁੰਦੀ ਏ ਉਹਨਾਂ ਦੇ ਵਿੱਚ ਨਾ ਉਹ ਕਮੈਂਟਸ ਦੇ ਵਿੱਚ ਕਰਦੇ ਨੇ ਕਿ ਅੱਜ ਬੋਲਣ ਲੱਗਾ, ਪਹਿਲਾਂ ਕਿਉਂ ਨਹੀਂ ਬੋਲਿਆ।
ਜੀ।
ਮੈਂ ਸਰੋਤਿਆਂ ਆਪਣੇ ਨੂੰ ਜਿੰਨੇ ਵੀ ਦੇਖਦੇ ਹੋਣ, ਮੈਂ ਤੁਹਾਨੂੰ ਦੱਸ ਦਿਆਂ, ਮੇਰੀ ਸੁਣਦੇ ਹੋ ਆਵਾਜ਼ ਨੋਟ ਕਰਨਾ ਕਿ ਮੈਂ ਇਹਨਾਂ ਮਹਿਕਮੇ ਦੇ ਅਫਸਰਾਂ ਦਾ ਸਤਾਇਆ ਹੋਇਆ। ਮੈਂ ਇਸ ਕਰਕੇ ਬੋਲਣਾ ਸ਼ੁਰੂ ਕੀਤਾ ਵੀ ਮੈਂ ਜਦੋਂ ਮਹਿਕਮੇ ਨੇ ਮੇਰੀ ਸੁਣੀ ਨਹੀਂ, ਨਜਾਇਜ਼ ਜਿੱਦਾਂ ਪੁਲਿਸ ਜਨਤਾ ਨਾਲ ਹੋ ਰਹੀ ਹੈ ਉਹੀ ਨਜਾਇਜ਼ ਸਾਡੇ ਨਾਲ ਹੋਈ, ਇਸ ਕਰਕੇ ਸਾਨੂੰ ਇਹ ਕਦਮ ਉਠਾਉਣਾ ਪਿਆ, ਸਾਨੂੰ ਬੋਲਣਾ ਪਿਆ।
ਜੀ। ਅੱਛਾ, ਇਹ ਜਿਹੜਾ Encounter ਹੋਇਆ ਹੈ, ਪਹਿਲਾਂ ਤਾਂ ਪੁਲਿਸ ਕਹਿੰਦੀ ਕਿ Encounter ਹੋਇਆ, ਬਾਅਦ ਚੋਂ ਹੁਣ ਇਸ ਨੂੰ Encounter ਕੀ ਸਮਝਿਆ ਜਾਵੇ ਜਾਂ Murder ਸਮਝਿਆ ਜਾਵੇ? ਕਿਉਂਕਿ ਜੇ ਕਿਹਾ ਜਾ ਰਿਹਾ ਕਿ ਕਤਲ ਕਰਕੇ ਚਲੇ ਗਏ ਗੋਲੀਆਂ ਚਲਾ ਕੇ, ਇਹ ਸੱਚਾਈ ਕੀ ਹੈ?
ਇਹ ਜਿੱਦਾਂ ਦੇ ਪੁਲਿਸ ਕਹਿ ਰਹੀ ਹੈ ਵੀ Encounter ਹੋਇਆ
ਜੀ,
ਪਰ ਤੁਸੀਂ ਸਾਰੇ ਜਿੰਨੇ ਵੀ ਸੁਣਦੇ ਹੋ, ਜਦੋਂ ਕਿਸੇ ਬੰਦੇ ਨੂੰ ਚਾਹੇ ਪੁਲਿਸ ਦੇ ਕੋਲ ਬੰਦਾ ਉਹ ਫੜਿਆ, ਉਹਨੂੰ ਮਾਰ ਕੇ ਗਿਆ, ਜਾਂ ਪੁਲਿਸ ਨੇ ਕਿਸੇ ਨੂੰ ਮਾਰਤਾ ਹੈ, ਪਰ ਜਿਹੜਾ ਇੱਥੇ ਸਵਾਲ ਖੜਾ ਹੋ ਰਿਹਾ ਹੈ ਉਹ ਇਹ ਹੋ ਰਿਹਾ ਹੈ ਕਿ ਪੁਲਿਸ ਦੇ ਆਪਣੀ ਵਰਡਿੰਗ, ਆਪਣੀ ਕਹੀ ਬੋਲੀ ਮੁਤਾਬਕ ਕਿਹਾ ਕਿ ਅਸੀਂ ਰਿਕਵਰੀ ਕਰਨ ਗਏ ਸੀ ਉਸ ਵੇਲੇ ਦੋ ਬੰਦੇ, ਹੁਣ ਪੁਲਿਸ ਕਹਿ ਰਹੀ ਵੀ ਉਹਨਾਂ ਦੇ ਨਾਲ ਦੇ ਦੋ ਬੰਦੇ, ਜੇ ਪੁਲਿਸ ਕਹਿ ਰਹੀ ਉਹਨਾਂ ਦੇ ਨਾਲ ਦੇ ਦੋ ਬੰਦੇ, ਫਿਰ ਪੁਲਿਸ ਨੇ ਉਹਨਾਂ ਨੂੰ ਕਿਉਂ ਨਹੀਂ ਫੜਿਆ?
ਜੀ ਜੀ ਜੀ, ਜੀ
ਸਵਾਲ ਇੱਥੇ ਇੱਕ ਬਹੁਤ ਵੱਡਾ ਖੜਾ ਹੁੰਦਾ ਕਿ ਮੈਂ ਇਸ ਗੱਲ ਕਹਿਣਾ ਵੀ ਮੈਂ ਨਹੀਂ ਇਹ ਗੱਲ ਕਹਿੰਦਾ, ਮੈਂ ਤੇ ਇਹ ਗੱਲ ਕਹਿਣਾ ਵੀ ਅਨਨੋਨ ਬੰਦੇ ਕਹਾਂਗੇ ਇਹਨੂੰ।
ਜੀ ਜੀ।
ਦੂਜੀ ਗੱਲ ਰਹੀ Encounter ਦੀ, Encounter ਨਹੀਂ ਕਿਹਾ ਜਾ ਸਕਦਾ, ਇਹਨੂੰ Murder ਕਿਹਾ ਜਾ ਸਕਦਾ, ਕਿਉਂਕਿ ਜਦੋਂ ਬੰਦੇ ਆਏ ਉਹ ਫਾਇਰਿੰਗ ਕਰਕੇ ਚਲੇ ਗਏ, it means ਉਹ ਬੰਦਿਆਂ ਨੂੰ ਤਾਂ ਮਾਰ ਕੇ ਚਲੇ ਗਏ ਨਾ, ਤੇ ਬੰਦਿਆਂ ਨੂੰ ਮਾਰ ਕੇ ਜਾਣ ਦਾ ਤਾਂ ਫਿਰ ਇਹਨਾਂ ਨੂੰ ਆਪਾਂ ਫਾਇਰਿੰਗ ਕੀਤੇ, ਬੰਦੇ ਮਾਰੇ, ਇਹਨੂੰ ਤੇ ਆਪਾਂ Murder ਕਹਾਂਗੇ।
ਅੱਛਾ ਜੀ। ਜੀ ਜੀ ਬਿਲਕੁਲ। ਜੀ ਹਾਂਜੀ ਬਿਲਕੁਲ।
ਤੇ ਇਹ Murder ਤੋਂ ਇੱਥੇ ਇਹ ਪ੍ਰੂਫ ਹੋ ਰਿਹਾ ਕਿ ਤਿੰਨ Murder ਵਿਦਨ ਚੌਵੀ ਆਵਰ Abohar ਦੇ ਵਿੱਚ ਹੋ ਗਏ, ਬਜਾਏ ਇਸ ਦੇ ਕਿ ਕੱਪੜਾ ਵਪਾਰੀ ਦੇ Murder ਕਰਨ ਵਾਲੇ ਬੰਦੇ ਫੜਨ ਦੀ ਬਜਾਏ ਉਲਟਾ ਦੋ ਬੰਦੇ ਹੋਰ ਮਰ ਗਏ।
ਜੀ। ਜੀ।
ਪੁਲਿਸ ਉਹਨਾਂ ਬੱਚਿਆਂ ਨੂੰ ਘਰੋਂ ਚੁੱਕ ਕੇ ਲੈ ਕੇ ਆਈ, ਉਹ ਚਾਹੇ ਇਸ Murder ਦੇ ਨਾਲ ਰਿਲੇਟਡ ਸੀ ਜਾਂ ਨਹੀਂ ਰਿਲੇਟਡ ਸੀ, ਉਹ ਇੱਕ ਅਲੱਗ ਮੈਟਰ ਹੋ ਗਿਆ।
ਜੀ। ਜੀ।
ਉਸ ਤੋਂ ਬਾਅਦ ਪੁਲਿਸ ਨੇ ਪੁੱਛਗਿੱਛ ਦੌਰਾਨ ਉਹਨਾਂ ਨੇ ਦੱਸਿਆ ਕਿ ਅਸੀਂ ਫਲਾਣੀ ਜਗ੍ਹਾ ਅਸਲਾ ਰਿਕਵਰ ਕਰਨ ਵਾਸਤੇ ਗਏ।
ਜੀ।
ਜਦੋਂ ਰਿਕਵਰ ਕਰਨ ਵਾਸਤੇ ਗਏ ਤੇ ਪੁਲਿਸ ਕੋਈ ਇਕੱਲੀ ਖਾਲੀ ਹੱਥ ਨਹੀਂ ਗਈ।
ਜੀ।
ਪੁਲਿਸ ਜੇ ਘਰੋਂ ਉਹਨਾਂ ਦੇ ਫੜ ਕੇ ਲਿਆਉਣ ਵਾਸਤੇ ਵੀਹ ਪੱਚੀ ਬੰਦੇ ਹੀ ਜਾ ਸਕਦੇ ਨੇ, ਘਰ ਦੇ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਘਰਦਿਆਂ ਦੀ ਇੰਟਰਵਿਊ ਆਉਂਦੀ ਵੀ ਵੀਹ ਪੱਚੀ ਬੰਦੇ ਸਾਡੇ ਘਰ ਆਏ, ਤੇ ਕੀ ਪੁਲਿਸ ਉਹਨਾਂ ਦੋ ਬੰਦਿਆਂ ਨੂੰ ਰਿਕਵਰੀ ਵਾਸਤੇ ਚਾਰ ਪੁਲਿਸ ਮੁਲਾਜ਼ਮ ਹੀ ਗਏ ਹੋਣਗੇ?
ਜੀ। ਜੀ।
ਉਸ ਤੋਂ ਬਾਅਦ ਜੇ ਚਾਰ ਪੁਲਿਸ ਮੁਲਾਜ਼ਮ ਜਾ ਹੀ ਨਹੀਂ ਸਕਦੇ, ਜੇ ਗਏ ਉੱਥੇ, ਤੇ ਕੀ ਇਹ ਦੱਸਿਆ ਜਾਵੇ ਕਿ ਜਿਹੜੀਆਂ ਉਹਨਾਂ ਦੇ ਗੋਲੀਆਂ ਲੱਗੀਆਂ, ਉਹਨਾਂ ਨੂੰ ਮਾਰਿਆ, ਉਹ ਪੁਲਿਸ ਦੀ ਗੋਲੀ ਲੱਗੀ ਹੈ ਕਿ ਉਹਨਾਂ ਦੀ ਗੋਲੀ ਲੱਗੀ ਹੈ?
ਜੀ ਜੀ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਜਦੋਂ ਪੋਸਟਮਾਰਟਮ ਤੋਂ ਬਾਅਦ ਸਾਹਮਣੇ ਆਉਣਗੀਆਂ। ਪਰ ਮੈਂ ਇਸ ਗੱਲ ਤੇ ਬਿਲਕੁਲ ਕਹਿਣਾ ਕਿ ਇਹ Murder ਦਾ ਪਰਚਾ ਕੀਤਾ ਜਾਵੇ, ਨਾ ਕਿ ਇਹ Encounter ਕੀਤਾ ਜਾਵੇ।
ਅੱਛਾ, ਆਮ ਤੌਰ ਤੇ ਹੁੰਦਾ ਨਾ, ਜਦੋਂ ਕੋਈ ਵੀ ਘਟਨਾ ਵਾਪਰਦੀ ਹੈ, ਪੁਲਿਸ ਦੀਆਂ ਕੁਝ ਥਿਊਰੀਆਂ ਹੁੰਦੀਆਂ, ਥਿਊਰੀਆਂ ਤੇ ਕੰਮ ਕਰਦੀ ਹੈ।
ਬਿਲਕੁਲ ਜੀ।
ਤੁਸੀਂ ਅਠਾਈ ਉਨੱਤੀ ਸਾਲ ਕੰਮ ਕੀਤਾ, ਤੁਸੀਂ ਕੀ ਥਿਊਰੀ ਸਮਝਦੇ ਹੋ ਇਸ ਮੌਕੇ ਦੇ ਉੱਤੇ?
ਹਾਂਜੀ।
ਜੇ ਤੁਸੀਂ ਉੱਥੇ ਹੁੰਦੇ ਜਾਂ ਤੁਸੀਂ ਉਹੋ ਜਿਹੇ ਹਾਲਾਤ ਦੇਖੇ ਹੁੰਦੇ, ਤੁਹਾਨੂੰ ਕੀ ਲੱਗ ਰਿਹਾ ਕੀ ਥਿਊਰੀ ਹੋ ਸਕਦੀ ਹੈ ਪੁਲਿਸ?
ਇਹ ਥਿਊਰੀ ਪੁਲਿਸ ਦੀ ਇੱਦਾਂ ਨਾ, ਪੁਲਿਸ ਨੇ ਜਿਹੜੀ ਹੁਣ ਬੰਦੇ ਉਹ ਫੜੇ, ਠੀਕ ਹੈ ਨਾ, ਬੰਦੇ ਰਿਕਵਰੀ ਵਾਸਤੇ ਪੁਲਿਸ ਗਈ, ਜੋ ਡਿਊਟੀ ਬਣਦੀ ਸੀ ਪੁਲਿਸ ਦੀ, ਠੀਕ ਹੈ।
ਜੀ ਜੀ
ਰਿਕਵਰੀ ਵਾਸਤੇ ਕਿਹੜਾ ਅਫਸਰ ਜੀਓ ਗਿਆ, ਕਿਹੜੇ ਜੀਓ ਦੀ ਜਾਂ ਕਿਹੜੇ ਅਫਸਰ ਦੀ ਉੱਥੇ ਰਪਟ ਪਾਈ।
ਜੀ
ਮੈਂ ਸੀਨੀਅਰ ਅਫਸਰ ਜਿਹੜੇ ਵੀ ਐਸ ਐਚ ਓ ਮੇਰੇ ਸੁਣਦੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਕਿ ਕੀ ਕਿਸੇ ਜੀਓ ਦੀ ਜਿਮਣੀ ਪਾਈ ਜਾਂ ਜੀਓ ਦੀ ਰਪਟ ਲਿਖੀ, ਕਿਉਂਕਿ ਜਦੋਂ ਵੀ ਜਾਣਾ ਇਸ ਕੇਸ ਦੇ ਵਿੱਚ, ਜਦੋਂ ਕੋਈ ਹਾਈਲਾਈਟ ਕੇਸ ਬਹੁਤ ਜ਼ਿਆਦਾ ਹੋਵੇ, ਉਹਦੇ ਵਿੱਚ ਕਿਸੇ ਅਫਸਰ ਨੇ ਜਾਣਾ ਜ਼ਰੂਰੀ ਹੈ।
ਜੀ ਜੀ ਜੀ
ਕੋਈ ਐਸ ਐਸ ਪੀ ਜਾਂ ਕੋਈ ਡੀ I ਜੀ ਜਾਂ ਕੋਈ ਵੀ ਸੀਨੀਅਰ ਅਫਸਰ ਦਾ ਉੱਥੇ ਐਸ ਪੀ ਰੈਂਕ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਅਗਰ ਨਹੀਂ ਹੋਏਗਾ ਤੇ ਇਹਦਾ ਮਤਲਬ ਵੀ ਐਸ ਐਚ ਓ ਵਿੱਚ ਖੁਦ ਹੀ ਫਸਣ ਵਾਲਾ ਕੰਮ ਕਰਿਆ, ਜਿਹਦਾ ਕਹਿੰਦੀ ਆ ਵੀ ਵਿੱਚ ਆਪਣੇ ਨੰਗੀਆਂ ਤਾਰਾਂ ਨੂੰ ਹੱਥ ਲਾਉਣ ਵਾਲਾ ਕੰਮ ਹੈ।
ਅੱਛਾ ਜੀ।
ਠੀਕ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਬੰਦੇ ਫੜੇ, ਉਹ ਲੈਣ ਗਏ, ਬੰਦੇ ਫੜ ਲਿਆਂਦੇ ਰਿਕਵਰੀ ਵਾਸਤੇ। ਇੱਕ ਨੈਚੁਰਲੀ ਗੱਲ ਵੀ ਪੁੱਛਗਿੱਛ ਦੌਰਾਨ ਉਹਨਾਂ ਨੇ ਜੇ ਕਿਹਾ ਵੀ ਰਿਕਵਰੀ ਉੱਥੇ ਫਲਾਣੀ ਜਗ੍ਹਾ ਸਾਡਾ ਅਸਲਾ ਦੱਬਿਆ।
ਜੀ।
ਖੈਰ, ਮੈਂ ਇਸ ਥਿਊਰੀ ਤੋਂ ਥੋੜ੍ਹ ਕੇ ਸੋਹਣਾ ਥੋੜ੍ਹਾ ਹੈਰਾਨ ਵੀ ਹੁੰਦਾ ਵੀ ਜਦੋਂ ਵੀ ਕੋਈ Encounter ਹੁੰਦਾ ਉੱਥੇ ਇਹੋ ਗੱਲ ਇੱਕੋ ਹੀ ਚੱਲਦੀ ਹੈ ਕਿ ਬੰਦੇ ਫੜੇ ਸੀ ਜੀ, ਉੱਥੇ ਰਿਕਵਰੀ ਕਰਨ ਗਏ ਜੀ, ਜਾਂ ਤਾਂ ਉੱਥੇ ਗਿੱਟੇ 'ਤੇ ਗੋਲੀ ਲੱਗ ਜਾਂਦੀ ਉਹਨਾਂ ਦੇ, ਮਾਰਦਾ ਜਾਂਦਾ, ਉੱਥੇ ਰਿਕਵਰੀ ਕਰਨ ਗਏ ਜੀ, ਉੱਥੇ ਗੋਲੀ ਚੱਲ ਗਈ।
ਜੀ ਜੀ
ਮੈਂ ਪੁਲਿਸ ਨੂੰ ਵੀ ਉਹ ਸਾਰਿਆਂ ਨੂੰ ਵਾਰ-ਵਾਰ ਇੱਕੋ ਗੱਲ ਪੁੱਛਦਾ ਹੁੰਦਾ ਕਿ ਮੈਨੂੰ ਦੱਸੋ ਵੀ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਣ ਦੀ ਜ਼ਰੂਰਤ ਕੀ ਸੀ? ਤੁਸੀਂ ਆਪ ਨਹੀਂ ਉੱਥੋਂ ਕਹਾ ਵੀ ਜੇ ਬੰਦਾ ਕਹਿ ਦੇਗਾ ਫਲਾਣੀ ਜਗ੍ਹਾ ਉੱਥੇ ਅਸਲਾ ਦੱਬਿਆ, ਉਹਨੂੰ ਹੀ ਕਿਉਂ ਬਾਹਰ ਕੱਢਣ ਦੀ ਗੱਲ ਸੀ?
ਜੀ ਜੀ ਬਿਲਕੁਲ।
ਚਲੋ ਜੇ ਤੁਸੀਂ ਉਹਨੂੰ ਬਾਹਰ ਕੱਢਿਆ, ਬਾਹਰ ਕੱਢਣ ਤੋਂ ਬਾਅਦ ਤੁਸੀਂ ਕਹਿੰਦੇ ਉਹਦੇ ਨਾਲ ਦੇ ਬੰਦੇ ਝਾੜੀਆਂ 'ਚ ਲੁਕੇ, ਤੁਹਾਨੂੰ ਕਿੱਦਾਂ ਪਤਾ?
ਹੂੰ
ਪੁਲਿਸ ਨੂੰ ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਕਿੱਦਾਂ ਪਤਾ ਵੀ ਉਹ ਨਾਲ ਦੇ ਬੰਦੇ ਸੀ ਉਹਦੇ?
ਜੀ।
ਇਹ ਤਾਂ ਤੁਸੀਂ ਕਹਿ ਦੋ ਵੀ ਬੰਦੇ ਕੋ ਆਏ ਸੀ, ਅਨਨੋਨ ਬੰਦੇ ਆਏ ਸੀ, ਉਹ ਤੇ ਕਰ ਗਏ, ਫੇਰ ਤੇ ਗੱਲ, ਤੁਸੀਂ ਨਾਲ ਦੇ ਬੰਦੇ ਕਿੱਦਾਂ ਕਹਿ ਦਿਓ? ਇਹਦਾ ਮਤਲਬ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਉਹ ਨਾਲ ਦੇ ਬੰਦੇ ਨੇ, ਠੀਕ ਹੈ ਨਾ?
ਜੀ ਬਿਲਕੁਲ।
ਇਹ ਚੀਜ਼ਾਂ ਦਾ ਥੋੜ੍ਹਾ ਪੁਲਿਸ ਨੂੰ ਮੈਂ ਸਵਾਲ ਕਰਦਾ ਕਿ ਇਹ ਦੱਸਿਆ ਜਾਵੇ ਵੀ ਉਹਨਾਂ ਦੇ ਨਾਲ ਦੇ ਬੰਦੇ ਸੀ, ਕਿੱਦਾਂ ਤੁਸੀਂ ਕਹਿ ਦਿੱਤਾ ਵੀ ਨਾਲ ਦੇ ਬੰਦੇ ਸੀ?
ਦੇਖੋ, ਪੁਲਿਸ ਦਾ ਜਿਹੜਾ ਕੰਮ ਹੁੰਦਾ ਨਾ ਬਹੁਤ ਔਖਾ ਹੁੰਦਾ। ਮੈਂ ਪੁਲਿਸ ਦੀ ਫੇਵਰ ਨਹੀਂ ਕਰ ਰਿਹਾ, ਲੇਕਿਨ ਉਹਨਾਂ ਦੀ ਜਿਹੜੀ ਡਿਊਟੀ ਹੁੰਦੀ ਬਹੁਤ ਔਖੀ ਹੁੰਦੀ ਹੈ। ਅਸੀਂ ਚੁਰਾਸੀ ਜਾਂ ਅੱਸੀ ਵਾਲੇ ਦਸ਼ਕ ਦੀ ਗੱਲ ਕਰ ਲਈਏ, ਉਦੋਂ ਕਈ Encounter ਹੋਏ, ਉਹਨਾਂ ਦੇ ਅੱਜ ਕੋਰਟਾਂ ਦੇ ਵਿੱਚ ਫੈਸਲੇ ਆ ਰਹੇ ਨੇ, ਪੁਲਿਸ ਵਾਲੇ ਦੋਸ਼ੀ ਪਾਏ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਉਦੋਂ ਫੇਕ Encounter ਹੋਇਆ ਸੀ ਜਾਂ ਕੁਝ ਵੀ, ਤਾਂ ਹੀ ਸਜ਼ਾ ਮਿਲੀ ਨਾ ਜੀ। ਤੇ ਅੱਜ ਜਿਹੜਾ ਇਹ ਹੋ ਰਿਹਾ ਕਿ ਤੁਹਾਨੂੰ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਖੁੱਲਣਗੇ ਸਾਰੇ?
ਇਹ ਮੈਂ ਉਹੀ ਐਸ ਐਚ ਓ ਜਿੰਨੇ ਵੀ ਲੱਗੇ ਨਾ ਇੰਸਪੈਕਟਰ ਵੀਰ ਮੇਰੇ, ਮੈਂ ਉਹਨਾਂ ਸਾਰਿਆਂ ਨੂੰ ਕਹਿੰਦਾ ਕਿ ਨਾਲ ਐਸ ਐਸ ਪੀ ਜਾਂ ਡੀ ਆਈ ਜੀ ਜਿਹੜਾ ਵੀ, ਉਹਨੂੰ ਉਸ ਪਰਚੇ ਦੇ ਵਿੱਚ ਬਕਾਇਦਾ ਉਹਦੀ ਜ਼ਿੰਮਨੀ ਦਿੱਤੀ ਜਾਵੇ ਕਿ ਮੈਂ ਇਸ ਐਸ ਐਸ ਪੀ ਦੇ ਕਹਿਣ ਦੇ ਮੁਤਾਬਕ ਇੱਥੇ ਚੱਲਿਆ, ਉਹਦਾ ਬਕਾਇਦਾ ਦਿੱਤਾ ਜਾਵੇ। ਕੱਲ੍ਹ ਨੂੰ ਕੋਰਟ ਦੇ ਵਿੱਚ ਜਦੋਂ ਡਿਸੀਜਨ ਹੋਵੇ ਉਹ ਐਸ ਐਸ ਪੀ ਨਾਲ ਹੋਵੇ। ਕਦੀ ਤੁਸੀਂ ਦੇਖਿਆ ਕੋਰਟ ਦੇ ਵਿੱਚ ਫੈਸਲੇ ਹੋਣ ਦੇ ਬਗੈਰ ਵੀਹ ਸਾਲ ਬਾਅਦ, ਕੋਈ ਅਠਾਰਾਂ ਸਾਲ ਬਾਅਦ ਐਸ ਐਚ ਓ ਹੀ ਅੰਦਰ ਜਾ ਰਿਹਾ, ਕੋਈ ਕੋਈ ਐਸ ਪੀ ਗਿਆ ਅੰਦਰ? ਦੱਸੋ ਮੈਨੂੰ।
ਨਹੀਂ, ਪਰ ਇਹ ਲਿਖਣ ਲਿਖਵਾਇਆ ਜਾ ਸਕਦਾ, ਲਿਖ ਸਕਦਾ
ਬਿਲਕੁਲ ਲਿਖਿਆ, ਜਦੋਂ ਐਸ ਐਚ ਓ ਨੂੰ ਇੱਕ ਨੂੰ ਆਰਡਰ ਹੋਇਆ, ਐਸ ਐਚ ਓ ਜਾਂਦਾ ਕਿਸੇ ਦੇ ਹੁਕਮ ਨਾਲ ਹੀ ਜਾਂਦਾ, ਆਪਣੇ ਆਪ ਤਾਂ ਨਹੀਂ ਚਲਾ ਗਿਆ।
ਜੀ, ਪਰ ਆਪਣੇ ਅਫਸਰ ਦੇ ਖਿਲਾਫ ਲਿਖ ਸਕਦਾ ਇੱਦਾਂ?
ਨਹੀਂ, ਇਹ ਲਿਖੇਗਾ ਵੀ ਮੈਂ ਉਹ ਇਹ ਤਾਂ ਲਿਖ ਸਕਦਾ ਨਾ ਵੀ ਰੋਜ਼ਨਾਮੇ 'ਚ ਰਪਟ ਵੀ ਮੈਂ ਇਹ ਫਲਾਣੇ ਅਫਸਰ ਦੇ ਹੁਕਮ ਨਾਲ ਉੱਥੇ ਜਾ ਰਿਹਾ, ਠੀਕ ਹੈ ਨਾ?
ਜੀ।
ਉੱਥੇ ਆਪਣੀ ਜਿਮਨੀ ਦੇਖਦਾ ਵੀ ਫਲਾਣੇ ਅਫਸਰ ਦੇ ਹੁਕਮ ਮੁਤਾਬਕ ਮੈਂ ਆ ਇਹ ਇਹ ਕੰਮ ਕਰ ਰਿਹਾ।
ਜੀ
ਜੇ ਉਹਦੀ ਜਿਮਨੀ ਦਿੱਤੀ ਜਾਏਗੀ ਕੱਲ੍ਹ ਨੂੰ ਉਹ ਵੀ ਤੇ ਜਵਾਬਦੇਹ ਹੈਗਾ ਕਿ ਨਹੀਂ ਹੈ?
ਜੀ।
ਕਿਉਂਕਿ ਅੱਜ ਮੁੰਡੇ ਨਵੇਂ ਭਰਤੀ ਹੋਏ, ਪ੍ਰੋਬੇਸ਼ਨ ਭਰਤੀ ਹੋਏ, ਸਬ ਇੰਸਪੈਕਟਰ ਭਰਤੀ ਹੋਏ, ਉਹ ਇਸ ਗੱਲ 'ਚ ਬੜੇ ਖੁਸ਼ ਨੇ ਵੀ ਅਸੀਂ ਥਾਣੇਦਾਰ ਭਰਤੀ ਹੋ ਗਏ।
ਜੀ।
ਬਹੁਤ ਵਧੀਆ ਗੱਲ ਹੈ, ਨੌਕਰੀ ਮਿਲਣੀ ਚਾਹੀਦੀ, Punjab ਵਾਲਿਆਂ ਨੂੰ ਮਿਲਣੀ ਚਾਹੀਦੀ, ਇਸ ਗੱਲ ਤੋਂ ਮੈਂ ਖੁਸ਼ ਹਾਂ। ਪਰ ਉਸ ਖੁਸ਼ੀ ਦਾ ਇਹ ਨਾ ਹੋਵੇ ਕਿ ਬਾਅਦ ਵਿੱਚ ਖੁਸ਼ੀ ਉਹ ਗਮੀ 'ਚ ਬਦਲੀ ਹੋਵੇ, ਠੀਕ ਹੈ ਨਾ?
ਜੀ ਬਿਲਕੁਲ।
ਮੈਂ ਇਸ ਕਰਕੇ ਉਹ ਜਿੰਨੇ ਵੀ ਇੰਸਪੈਕਟਰ ਵੀਰ ਨੇ ਮੇਰੇ ਤੋਂ ਛੋਟੇ ਹੀ ਹੋਣਗੇ, ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਇਸ ਚੀਜ਼ ਦਾ ਖਾਸ ਖਿਆਲ ਰੱਖਣ, ਜਿਮਨੀ ਜ਼ਰੂਰ ਦੇਣ ਅਫਸਰ ਸੀਨੀਅਰ ਨਾਲ ਐਸ ਐਸ ਪੀ ਦੀ ਜਾਂ ਡੀ I ਜੀ ਦੀ, ਜਦੋਂ ਇਹੋ ਜਿਹੇ ਕੰਮ 'ਤੇ ਜਾਂਦੇ ਹੋ, ਇਹੋ ਜਿਹੀ ਜਗ੍ਹਾ 'ਤੇ ਜਾਂਦੇ ਹੋ, ਕਿਉਂਕਿ ਉਹ ਜਿਮਨੀ ਦੇਣੀ ਜ਼ਰੂਰੀ ਇਸ ਕਰਕੇ ਆ, ਜੇ ਗੋਲੀ ਉਹਨਾਂ ਬੰਦਿਆਂ ਨੂੰ ਵੀ ਉਹਨਾਂ ਦੀ ਲੱਗ ਸਕਦੀ ਤਾਂ ਕੀ ਐਸ ਐਚ ਓ ਨੂੰ ਨਹੀਂ ਲੱਗ ਸਕਦੀ ਉਹਦੀ?
ਜੀ ਬਿਲਕੁਲ।
ਉਹਦੇ ਵੀ ਲੱਗ ਸਕਦੀ ਹੈ। ਸਾਡੇ ਜਦੋਂ ਉਹ ਨਾਲ ਦਾ ਮੁਲਾਜ਼ਮ ਲੱਗੀ ਹੈ ਉਹਦੇ ਵੀ ਲੱਗ ਸਕਦੀ ਹੈ।
ਜੀ
ਹੁਣ ਐਫ ਆਈ ਆਰ ਦੇ ਵਿੱਚ ਲਿਖਿਆ ਕਿ ਉਹ ਥਾਣੇਦਾਰ ਭੁਪਿੰਦਰ ਸਿੰਘ ਜੀ, ਉਹਨੇ ਆਪਣੇ ਸਰਵਿਸ ਰਿਵਾਲਵਰ ਤੋਂ ਗੋਲੀ ਚਲਾਈ।
ਜੀ।
ਗੋਲੀ ਚਲਾਈ ਠੀਕ ਹੈ, ਚਲਾਣੀ ਸੀ ਮੌਕੇ ਤੇ, ਨੈਚੁਰਲੀ ਗੱਲ ਹੈ ਵੀ ਆਪਣਾ ਸੈਲਫ ਪ੍ਰੋਟੈਕਸ਼ਨ ਵਾਸਤੇ ਸਾਨੂੰ ਅਸਲਾ ਸਰਕਾਰ ਨੇ ਦਿੱਤਾ ਹੈ।
ਜੀ।
ਸਰਕਾਰ ਤੋਂ ਇਲਾਵਾ ਲੋਕਾਂ ਨੇ ਪ੍ਰਾਈਵੇਟ ਵੀ ਲਏ ਨੇ, ਸੈਲਫ ਪ੍ਰੋਟੈਕਸ਼ਨ ਵਾਸਤੇ ਹੀ ਲਏ ਨੇ।
ਜੀ।
ਉਹ ਇਹਦਾ ਮਤਲਬ ਇਹ ਵੀ ਜੇ ਉੱਥੋਂ ਗੋਲੀ ਚੱਲੀ ਹੈ ਤੇ ਉਹ ਵੀ ਬੰਦੇ ਜਿਹੜੇ ਗੋਲੀ ਚਲਾਉਣ ਵਾਲੇ ਸਾਡੇ ਮੁਲਾਜ਼ਮ ਦਾ ਵੀ ਕਿਸੇ ਤੇ ਲੱਗਦੇ। ਜੇ ਉਹ ਰਪਟ ਪਾਈ ਹੋ ਗਈ ਤੇ ਬੰਦਾ ਕਹਿੰਦਾ ਵੀ ਹਾਂ ਮੈਂ ਐਸਐਸਪੀ ਦੇ ਹੁਕਮ ਦੇ ਨਾਲ ਗਿਆ।
ਜੀ ਬਿਲਕੁਲ।
ਤੇ ਕਈ ਵਾਰੀ ਜਦੋਂ ਇਹੋ ਜਿਹੀ ਗੱਲ ਹੋਈ ਤੇ ਅਫਸਰ ਸਾਡੇ ਪੱਲਾ ਹੀ ਝਾੜ ਜਾਂਦੇ, ਅਸੀਂ ਤੈਨੂੰ ਕਿਹੜਾ ਕਿਹਾ ਸੀ ਜਾ ਉੱਥੇ, ਤੂੰ ਕਿਉਂ ਗਿਆ ਸੀ, ਜਦੋਂ ਪੰਗਾ ਪੈ ਜੇ। ਕਿਉਂਕਿ ਇਹ ਦੇਖੀਆਂ ਗੱਲਾਂ ਮੈਂ ਕਰਦਾ, ਦੇਖੀਆਂ ਔਰ ਸੁਣੀਆਂ ਗੱਲਾਂ ਕਰਦਾ, ਮੈਂ ਹਵਾ 'ਚ ਨਹੀਂ ਤੀਰ ਮਾਰਦਾ। ਅਫਸਰ ਸਾਡੇ ਪੱਲਾ ਹੀ ਝਾੜ ਜਾਂਦੇ, ਤੈਨੂੰ ਕਦੋਂ ਕਿਹਾ ਸੀ ਅਸੀਂ ਜਾ, ਤੂੰ ਕਿਉਂ ਗਿਆ?
ਅੱਛਾ ਜੀ।
ਹਾਂ, ਉੱਥੇ ਫਿਰ ਕੇਸ ਖਰਾਬ ਹੁੰਦਾ। ਇਸ ਕਰਕੇ ਮੈਂ ਐਸਐਚਓ ਜਿਹਨੇ ਸੁਣਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣ।
ਅੱਛਾ, ਚਲੋ ਆਪਾਂ ਹੁਣ ਵਾਪਸ Encounter ਤੇ ਆਉਂਦੇ। ਹੁਣ ਕੀ ਲੱਗਦਾ ਪਿਆ ਕਿ ਕਿਸ ਤਰ੍ਹਾਂ ਹੋਏਗਾ, ਜਿਹੜੇ ਆਰੋਪੀ ਫੜੇ ਜਾਣਗੇ, ਕਿੱਦਾਂ ਹੋਏਗਾ? ਕੀ ਤੁਹਾਨੂੰ ਇਸ Encounter 'ਚ ਹੋਰ ਕੀ ਨਜ਼ਰ ਆ ਰਿਹਾ?
ਇਹ ਆਰੋਪੀ ਫੜਨ ਦੀ ਪੁਲਿਸ ਦੀ ਪੂਰੀ ਕਾਰਵਾਈ ਚੱਲ ਰਹੀ ਹੈ, ਉਹ ਹਾਈ ਲੈਵਲ ਤੇ ਕਾਰਵਾਈ ਚੱਲ ਰਹੀ ਹੈ ਔਰ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਵੀ ਐਸਐਸਪੀ ਨੇ ਸਾਰਿਆਂ ਨੂੰ ਇਨਫੋਰਮੇਸ਼ਨ ਦਿੱਤੀ ਹੈ, ਜੋ ਉਹਨਾਂ ਦਾ ਸਕੈਚ ਉਹਨਾਂ ਕੋਲੋਂ ਸ਼ੋਅ ਹੋਇਆ ਹੋਇਆ ਪੁਲਿਸ ਕੋਲੋਂ, ਕਿ ਕੁਝ ਗੱਲਾਂ ਪੁਲਿਸ ਦੀਆਂ ਸੀਕਰਟ ਹੈ ਜਿਹੜੀਆਂ ਆਪਾਂ ਪਬਲਿਕਲੀ ਸ਼ੋਅ ਨਹੀਂ ਕਰ ਸਕਦੇ।
ਨਹੀਂ ਚਲੋ ਕਈ, ਕਿਉਂਕਿ ਜਾਂਚ ਦਾ ਵਿਸ਼ਾ ਹੁੰਦੀ ਹੈ, ਉਹ ਆਪਾਂ ਗੱਲਾਂ ਕਰਨੀਆਂ ਵੀ ਨਹੀਂ
ਹਾਂ, ਉਹਦੇ ਵਿੱਚ ਆਪਾਂ ਕਰ ਨਹੀਂ ਸਕਦੇ। ਉਹ ਅੰਦਰ ਖਾਤੇ ਪੁਲਿਸ ਦੀ ਹਾਈ ਲੈਵਲ ਤੇ ਪੂਰੀ ਜਾਂਚ ਚੱਲ ਰਹੀ ਹੈ ਔਰ ਸਾਰੀ ਅੰਦਰ ਖਾਤੇ ਸਾਡੇ ਜਿਹੜਾ ਵੀ ਸਾਡਾ ਸੈੱਲ ਬਣਿਆ ਹੁੰਦਾ ਪੂਰੀ ਚੱਲ ਰਹੀ ਹੈ।
ਜੀ।
ਉਹ ਅੱਜ ਫੜੇ ਜਾਣ, ਕੱਲ੍ਹ ਫੜੇ ਜਾਣ, ਇਹ ਸ਼ੋਅ ਹੋ ਜਾਏਗਾ। ਫੜੇ ਜਾਣੇ ਨੇ ਬੰਦੇ, ਕਿਉਂਕਿ ਬੜੇ ਬੜੇ ਵੱਡੇ ਕੰਮ ਹੋਏ ਨੇ, ਪੁਲਿਸ ਫੜਨ ਤੇ ਆ ਜੇ ਪੁਲਿਸ ਫੜ ਲੈਂਦੀ ਹੈ, ਇਹ 'ਚ ਕੋਈ ਸ਼ੱਕ ਨਹੀਂ ਪੁਲਿਸ ਨਹੀਂ ਫੜੇਗੀ।
ਅੱਛਾ, ਸੋਸ਼ਲ ਮੀਡੀਆ ਤੇ ਇਹਦੀ ਜ਼ਿੰਮੇਵਾਰੀ ਵੀ ਲਿੱਤੀ ਗਈ, ਬਾਅਦ ਚੋਂ ਸ਼ਾਇਦ ਅਕਾਊਂਟ ਵੀ ਡਿਲੀਟ ਹੋ ਗਿਆ, ਉਹ ਜ਼ਿੰਮੇਵਾਰੀ ਦੇ ਨੂੰ ਤੁਸੀਂ ਕੀ ਸਮਝ?
ਮੈਂ ਸੋਸ਼ਲ ਮੀਡੀਆ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਯਾਰ, ਕੁਛ ਨਾ ਤੁਸੀਂ ਜਿਹੜੀਆਂ ਖਬਰਾਂ ਦਿੰਦੇ, ਕੁਛ ਫੇਕ ਖਬਰਾਂ ਤੁਸੀਂ ਨਾ ਦਿਓ, ਜਿਹਦੇ ਵਿੱਚ ਜਨਤਾ ਸਾਡੀ ਪਬਲਿਕ ਜਿਹੜੀ ਹੈ ਘਰਾਂ 'ਚ ਬੈਠੀ ਗੁੰਮਰਾਹ ਹੁੰਦੀ।
ਜੀ। ਜੀ।
ਔਰ ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਝੂਠੀਆਂ ਖਬਰਾਂ ਤੁਸੀਂ ਵੀ ਨਾ ਦਿਓ।
ਜੀ।
ਸਰਕਾਰ ਨੇ ਵੀ ਪਿੱਛੇ ਭਗਵੰਤ ਮਾਨ ਨੇ ਕਹਿ ਤਾ ਜੀ ਚੌਵੀ ਘੰਟਿਆਂ 'ਚ Encounter ਕਰਤਾ ਜੀ ਬੰਦਿਆਂ ਫੜਿਆਂ ਦਾ।
ਜੀ।
ਬਾਅਦ 'ਚ ਇਹ ਗਲਤ ਗੱਲ, ਜਦੋਂ ਕੋਈ ਸਰਕਾਰ, ਜਦੋਂ ਸਾਡੀ ਪੁਲਿਸ ਕਹਿ ਰਹੀ ਵੀ Encounter ਨਹੀਂ ਹੋਇਆ, ਇਹ ਕੇਸ ਹੋਇਆ।
ਜੀ।
ਤੇ ਮੈਂ ਇਸ ਗੱਲ ਦੀ ਆਪਣੇ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਇਹ Murder ਦਾ ਪਰਚਾ ਹੋਇਆ, ਨਾ ਕਿ Encounter ਹੋਇਆ।
ਜੀ।
ਜਦੋਂ ਬੰਦਿਆਂ ਨੇ ਮਾਰਿਆ Murder ਹੋਇਆ ਕਿ Encounter ਥੋੜ੍ਹੀ ਹੋ ਗਿਆ ਫਿਰ ਇਹਨੂੰ। ਤੁਸੀਂ Encounter ਬਣਾ ਕੇ ਆਪਣੇ ਨੰਬਰ ਨਾ ਬਣਾਓ, ਇਹ Murder ਹੋਇਆ ਤਾਂ Murder ਹੀ ਹੈ।
ਜੀ ਜੀ ਬਿਲਕੁਲ।
ਤਿੰਨ Murder ਹੋ ਗਏ ਨੇ Abohar ਦੇ ਵਿੱਚ, ਬੰਦਾ ਮਾਰਿਆ, ਵਪਾਰੀ ਮਾਰਿਆ, ਦੋ ਇਹ ਹੋ ਗਏ।
ਸੰਜੇ ਵਰਮਾ, ਦੋ ਇਹ ਹੋ ਗਏ।
ਹਾਂ, ਹੁਣ ਇਹਨਾਂ ਦੀ ਰਿਕਵਰੀ ਤਾਂ ਪੁਲਿਸ ਨੇ ਕਰਨੀ ਹੈ। ਅਸੀਂ ਤਾਂ ਇਹੋ ਆਵਾਜ਼ ਹੀ ਠਾਕਦੇ ਪੁਲਿਸ ਨੂੰ ਬੇਨਤੀ ਕਰ ਸਕਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਰਿਕਵਰੀ ਕੀਤੀ ਜਾਵੇ, ਕਿਤੇ ਹੋਰ ਨਾ ਵਿਚਾਰਾ ਕੋਈ ਗਰੀਬ ਰੜਿਆ ਜਾਵੇ ਬੰਦਾ ਕੋਈ, ਕਿਉਂਕਿ ਜੇ ਬੰਦੇ ਇਹਨਾਂ ਨੂੰ ਮਾਰ ਸਕਦੇ ਹੋਰ ਵੀ ਕਿਸੇ ਨੂੰ ਮਾਰ ਸਕਦੇ।
ਹਾਂਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਦੇਖਿਆ ਕਿ ਸਾਬਕਾ ਪੁਲਿਸ ਅਧਿਕਾਰੀ ਭੁਪਿੰਦਰ ਸਿੰਘ ਗੋਤਰਾ ਜੀ ਨੇ ਦੱਸਿਆ ਕਿ Encounter ਨਹੀਂ, ਇਹ Murder ਹੈ। ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਕਿਹਾ ਕਿ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ, ਖਾਸ ਕਰਕੇ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਪਏ ਨੇ ਉਹ ਫੇਕ ਇਨਫੋਰਮੇਸ਼ਨ ਨਾ ਦੇਣ। ਤੇ ਨਾਲ ਹੀ ਇਹਨਾਂ ਨੂੰ ਇਹ ਵੀ ਪੂਰਾ ਯਕੀਨ ਹੈ ਕਿ ਸੰਜੇ ਵਰਮਾ ਦੇ ਕਾਤਲਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਏਗਾ। ਸੋ ਗ੍ਰਿਫਤਾਰੀ ਕਦੋਂ ਹੋਏਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਜੋ ਇਹ ਮਸਲਾ ਚੱਲ ਰਿਹਾ ਇਸ ਨੂੰ ਲੈ ਕੇ ਕਾਫੀ ਸਵਾਲ ਖੜੇ ਹੋਏ ਹਨ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ Voice of Punjab ਦੇ ਨਾਲ।